ਪਰ ਜਿਹੜਾ ਅਸੀਂ ਪੇਸ਼ ਕੀਤਾ, ਹੁਣ ਉਹਨੂੰ ਵੇਖੀਏ। ਬਾਬਾ ਬੰਦਾ ਸਿੰਘ ਬਹਾਦਰ, ਗੱਲ ਬਾਜ ਤੋਂ ਤੁਰੀ ਸੀ, ਗੱਲ ਰਾਜ ਤੇ ਆਈ ਹੈ। ਬਾਬਾ ਬੰਦਾ ਸਿੰਘ ਬਹਾਦਰ ਦੁਨੀਆ ਦਾ ਪਹਿਲਾ ਬਾਦਸ਼ਾਹ। ਇਸ ਸ਼ਬਦ ਤੇ ਅਸੀਂ ਹੈਰਾਨ ਹੋਵਾਂਗੇ ਕਿ ਬੰਦਾ ਸਿੰਘ ਬਹਾਦਰ ਤੋਂ ਪਹਿਲਾਂ ਦੁਨੀਆ 'ਚ ਬਾਦਸ਼ਾਹ ਨਹੀਂ ਹੋਏ? ਬਹੁਤ ਹੋਏ ਨੇ, ਬਹੁਤ ਜ਼ਿਆਦਾ ਹੋਏ ਨੇ। ਪਰ ਅਸੀਂ ਦੁਨੀਆ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਕਰਕੇ ਕਹਿੰਦੇ ਆ, ਉਹ ਬਾਦਸ਼ਾਹ ਬਣਦਾ ਕਲਗੀ ਨਹੀਂ ਲਾਉਂਦਾ, ਉਹ ਬਾਦਸ਼ਾਹ ਬਣਿਆ ਤਖਤ ਤੇ ਨਹੀਂ ਬੈਠਾ। ਉਸ ਸਮੇਂ ਬਾਦਸ਼ਾਹ ਦੀਆਂ ਤਿੰਨ ਨਿਸ਼ਾਨੀਆਂ ਸੀ: ਖੁਤਬਾ ਪੜ੍ਹਨਾ, ਸਿੱਕਾ ਜਾਰੀ ਕਰਨਾ, ਮੋਹਰ ਜਾਰੀ ਕਰਨੀ। ਉਹਨੇ ਖੁਤਬਾ ਨਹੀਂ ਪੜ੍ਹਾਇਆ ਕਿ ਮੈਂ ਬਾਦਸ਼ਾਹ ਬਣਿਆ। ਉਹਨੇ ਆਪਣੇ ਸਿੱਕੇ ਦੇ ਉੱਪਰ ਲਿਖ ਦਿੱਤਾ, ਸਿੱਕਾ ਜਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ। ਇਹ ਸਿੱਕਾ ਮੇਰਾ ਨਹੀਂ ਹੈ, ਇਹ ਸਿੱਕਾ ਗੁਰੂ ਨਾਨਕ ਦੀ ਬਖਸ਼ਿਸ਼ ਦਾ ਹੈ, ਇਸ ਕਰਕੇ ਇੱਥੇ ਗੁਰੂ ਨਾਨਕ ਦਾ ਨਾਮ ਹੈ। ਉਹਨੇ ਮੋਹਰ ਦੇ ਉੱਪਰ ਵੀ ਆਪਣਾ ਨਾਮ ਨਹੀਂ ਲਿਖਿਆ। ਉਸਨੇ ਮੋਹਰ ਦੇ ਉੱਪਰ ਕੀ ਲਿਖਿਆ? ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਹ ਜਿਹੜਾ ਹਲੇਮੀ ਰਾਜ ਦਾ ਸੰਕਲਪ ਹੈ, ਇਹਦੇ ਵਿੱਚ ਨੁਸਰਤ ਬੇਦਰੰਗ, ਇਹਨੂੰ ਸਮਝੋ ਐਵਰ ਐਕਸਪੈਂਡਿੰਗ ਪ੍ਰੋਸਪੈਰਿਟੀ, ਹਮੇਸ਼ਾ ਲਗਾਤਾਰ ਇੱਕਸਾਰ ਵਿਕਾਸ ਤੇ ਖੇੜੇ ਦੀ ਪ੍ਰਕਿਰਿਆ, ਕੋਈ ਵੀ ਦੁਖੀ ਨਹੀਂ। ਜੋ ਕੁਛ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ ਹੈ ਇੰਨੇ ਥੋੜੇ ਸਮੇਂ ਦੇ ਵਿੱਚ, ਐਸੇ ਰਾਜ ਪ੍ਰਬੰਧ ਦੀ ਸਥਾਪਨਾ। ਅਸੀਂ ਹੁਣ ਗੱਲ ਕਹਿੰਦੇ ਕਨਵਰਸ਼ਨ ਹੋ ਰਹੀ ਧਰਮ ਦੀ, ਕਹਿੰਦੇ ਅਸੀਂ ਸਿੱਖ ਈਸਾਈ ਬਣਦੇ ਜਾ ਰਹੇ ਜੀ, ਫਲਾਣਾ ਆਹ ਬਣਦਾ ਜਾ ਰਿਹਾ, ਲਾਲਚ ਦੇ ਵਿੱਚੋਂ ਨਿਕਲ ਰਿਹਾ ਨਾ। ਪਰ ਅਸੀਂ ਬੰਦਾ ਸਿੰਘ ਬਹਾਦਰ ਦੇ ਸਮੇਂ ਹਲੇਮੀ ਰਾਜ ਦੇ ਸੰਕਲਪ ਦੇ ਵਿੱਚ ਦੂਜੇ ਧਰਮਾਂ ਨੂੰ ਮਾਣ ਕਿਵੇਂ ਦਿੱਤਾ ਜਾਂਦਾ ਹੈ, ਦੂਜੇ ਧਰਮ ਤੁਹਾਨੂੰ ਵੇਖ ਕੇ ਪ੍ਰਭਾਵਿਤ ਕਿੰਨੇ ਹੁੰਦੇ ਨੇ, ਮੈਂ ਤੁਹਾਨੂੰ ਦੱਸਦਾ। ਤੁਸੀਂ ਮੈਨੂੰ ਦੱਸਿਆ ਸੀ ਤੁਸੀਂ ਫਾਰਸੀ ਸਰੋਤਾਂ ਦੇ ਬਾਰੇ ਪੜ੍ਹ ਰਹੇ ਹੋ। ਉਹਦੇ ਚ ਇੱਕ ਫਾਰਸੀ ਸਾਥ ਤੇ ਅਖਬਾਰ ਆਤੇ ਦਰਬਾਰੇ ਮੌਲਾ ਜੈਪੁਰ ਰਿਕਾਰਡ ਦੇ ਵਿੱਚ, ਉਹ ਅਖਬਾਰ ਹੈ ਇੱਕ ਤਰ੍ਹਾਂ ਦੀ ਜਿਹੜੀ ਬਹਾਦਰ ਸ਼ਾਹ ਦੇ ਆਖਰੀ ਸਮੇਂ ਸ਼ੁਰੂ ਹੋਈ ਤੇ ਤਕਰੀਬਨ ਸ਼ਾਹ ਮੁਹੰਮਦ ਤੱਕ ਚੱਲਦੀ ਰਹੀ ਹੈ। ਉਸ ਦਾ ਨਾਮ ਹੈ ਅਖਬਾਰ ਆਤੇ ਦਰਬਾਰੇ ਮੌਲਾ, ਫਾਰਸੀ ਦੇ ਵਿੱਚ ਹੈ। ਬੰਦਾ ਸਿੰਘ ਬਹਾਦਰ ਕਿੱਥੇ ਕਿੱਥੇ ਕੀ ਕਰ ਰਿਹਾ, ਉਹਦੀਆਂ ਸਾਰੀਆਂ ਖਬਰਾਂ ਬਾਦਸ਼ਾਹ ਫਰੁਖਸੀਅਰ ਨੂੰ ਪਹੁੰਚ ਰਹੀਆਂ ਨੇ। ਤੇ ਉਹਨਾਂ ਖਬਰਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਖਬਰ ਦੱਸਣ ਲੱਗਾ, ਬੜੀ ਅਹਿਮ ਹੈ। ਉਸ ਖਬਰ ਨੂੰ ਦੱਸਣ ਵਾਲਾ ਜਿਹੜਾ ਹਰਕਾਰਾ ਹੈ, ਜਿਹੜਾ ਮੈਸੇਂਜਰ ਹੈ, ਜਿਹੜਾ ਕਾਸਦ ਹੈ, ਉਹ ਲਿਖਦਾ ਕਿਵੇਂ ਹੈ? ਕਹਿੰਦਾ, ਬਾਦਸ਼ਾਹ ਸਲਾਮਤ, ਅੱਜ ਕਹਿਰ ਹੋ ਗਿਆ, ਬੰਦੇ ਸੱਗ ਦੀ ਫੌਜ ਦੇ ਵਿੱਚ ਨਸੀਰੂਦੀਨ ਦੇ ਅਧੀਨ ਮੁਸਲਮਾਨ ਆ ਗਏ। ਬੰਦਾ ਸੱਗ, ਬੰਦਾ ਕੁੱਤਾ, ਬੰਦੇ ਦੀ ਫੌਜ ਦੇ ਵਿੱਚ ਮੁਸਲਮਾਨ ਵੀ ਸ਼ਾਮਲ ਹੋ ਗਏ ਨੇ। ਅਗਲੀ ਖਬਰ ਫਿਰ ਲਿਖਦਾ ਹੈ, ਕਹਿੰਦਾ, ਬਾਦਸ਼ਾਹ ਸਲਾਮਤ, ਹੈਰਾਨੀ ਦੀ ਗੱਲ, ਉਸ ਲਾਹਨਤੀ ਦੀ ਫੌਜ ਦੇ ਵਿੱਚ ਜਿਹੜੇ ਮੁਸਲਮਾਨ ਭਰਤੀ ਹੋਏ ਨੇ ਉਹਨਾਂ ਨੂੰ ਤਨਖਾਹ ਵੀ ਦੇ ਰਿਹਾ ਤੇ ਪੰਜ ਟਾਈਮ ਨਮਾਜ਼ ਪੜ੍ਹਨ ਦਾ ਮੌਕਾ ਵੀ ਦੇ ਰਿਹਾ।
ਲਾਲਚ ਦਿੱਤਾ ਨਹੀਂ, ਧਰਮ ਨੂੰ ਧਰਮ ਦੀ ਵਿਚਾਰਧਾਰਾ ਦੇ ਅਧੀਨ ਜੀਣ ਦਾ ਮੌਕਾ ਦਿੱਤਾ ਹੈ। ਮੁਸਲਮਾਨਾਂ ਨੂੰ ਇਹ ਨਹੀਂ ਕਿਹਾ ਪਹਿਲਾਂ ਸਿੰਘ ਬਣੋ ਫਿਰ ਫੌਜ ਚ ਆਓਗੇ, ਨਹੀਂ, ਤੁਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੀ ਕਿਹਾ ਕਰਦੇ ਸੀ ਕਿ ਮੈਂ ਇੱਕ ਤਾਕੀਦ ਕਰਦਾ, ਬੇਨਤੀ ਕਰਦਾ, ਸਿੱਖ ਪੱਕਾ ਸਿੱਖ ਬਣੇ, ਹਿੰਦੂ ਪੱਕਾ ਹਿੰਦੂ ਬਣੇ ਤੇ ਮੁਸਲਮਾਨ ਪੱਕਾ ਮੁਸਲਮਾਨ ਬਣੇ। ਤੇ ਜੇਕਰ ਸੱਚੀ ਆਪਣੇ ਸੀ ਧਾਰਮਿਕ ਅਕੀਦੇ 'ਚ ਆਪਣੀ ਧਰਮ ਦੀ ਵਿਚਾਰਧਾਰਾ 'ਚ ਪਰਪੱਕ ਹੋਈਏ, ਫਿਰ ਲੜਾਈ ਕੋਈ ਨਹੀਂ ਹੈ। ਫਿਰ ਤੇ ਗੁਰੂ ਪਾਤਸ਼ਾਹ ਨੇ ਸਾਨੂੰ ਬੜਾ ਪਿਆਰਾ ਉਪਦੇਸ਼ ਦਿੱਤਾ ਹੈ, ਰਾਜ ਸੱਤਾ ਦਾ ਆਧਾਰ ਹੈ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ। ਮੈਂ ਕਹਿੰਦਾ ਜੇ ਕਿਤੇ ਦੁਨੀਆ ਦੇ ਲੋਕ ਧਾਰਮਿਕ ਤੌਰ ਤੇ ਇਹ ਗੱਲ ਅਪਣਾ ਲੈਣ, ਦੁਨੀਆ ਤੇ ਕਦੀ ਤੀਜੀ ਸੰਸਾਰ ਜੰਗ ਨਹੀਂ ਹੋ ਸਕਦੀ। ਸਿਰਫ ਇੰਨੀ ਕੁ ਗੱਲ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਗੱਲ ਇੰਨੀ ਅਪਣਾਉਣ ਦੀ ਲੋੜ ਹੈ, ਇਹ ਤੋਂ ਵੱਧ ਨਹੀਂ। ਹੁਣ ਉਹ ਤੀਜੀ ਖਬਰ ਬੜੀ ਹੈਰਾਨਗੀ ਵਾਲੀ ਹੈ। ਕਹਿੰਦਾ ਬਾਦਸ਼ਾਹ ਸਲਾਮਤ, ਅੱਜ ਤਾਂ ਇਸ ਰਾਜ ਸੱਤਾ ਦੀਆਂ ਨੀਹਾਂ ਹਿੱਲ ਜਾਣਗੀਆਂ, ਅੱਜ ਨਸੀਰੂਦੀਨ ਖੰਡੇ ਬਾਟੇ ਦੀ ਪਹੁਲ ਲੈ ਕੇ ਨਸੀਰ ਸਿੰਘ ਬਣ ਗਏ। ਹੁਣ ਇਹ ਵਿਚਾਰਧਾਰਾ ਜਿਹੜੀ ਹੈ, ਇਹ 'ਚ ਕਿਸੇ ਦੀ ਕੋਈ ਜਬਰੀ ਧਰਮ ਪਰਿਵਰਤਨ ਨਹੀਂ। ਇਹਦੇ ਵਿੱਚ ਕੀ ਹੈ ਕਿ ਤੁਸੀਂ ਆਪਣੇ ਸਿੱਖ ਹੋਣ ਦਾ ਰੂਪ ਕਿਵੇਂ ਸਿਰਜਿਆ, ਤੁਸੀਂ ਸਿੱਖ ਵਿਚਾਰਧਾਰਾ ਨੂੰ ਪੇਸ਼ ਕਿਵੇਂ ਕੀਤਾ, ਤੁਸੀਂ ਆਪਣੇ ਸਰਬੱਤ ਦੇ ਭਲੇ ਦੇ ਸੰਕਲਪ ਨੂੰ ਦੁਨੀਆ ਦੇ ਉੱਪਰ ਐਪਲੀਕੇਬਲ ਕਿਵੇਂ ਕੀਤਾ ਕਿ ਮੁਸਲਮਾਨ ਤੁਹਾਡਾ ਦੁਸ਼ਮਣ ਸੀ, ਉਹ ਸਿੱਖ ਬਣ ਰਿਹਾ। ਇਸੇ ਕਰਕੇ ਇੱਕ ਫਾਰਸੀ ਦਾ ਸਰੋਤ ਹੈ, ਜਿਹੜੀ ਤੁਸੀਂ ਕਿਤਾਬ ਪੜ੍ਹ ਰਹੇ ਹੋ ਉਹਦੇ ਤੋਂ ਬਾਅਦ ਚ ਪੜ੍ਹਿਓ, ਮੁਹੰਮਦ ਕਾਸਮ ਔਰੰਗਾਬਾਦੀ ਦਾ ਲਿਖਿਆ ਹੈ ਅਹਿਵਾਲ ਉਲ ਖਵਾਕੀਨ, ਬੜਾ ਪਿਆਰਾ ਸਰੋਤ ਹੈ। ਉਹਦੇ ਚੋਂ ਮੈਂ ਇੱਕ ਗੱਲ ਦੱਸਦਾ, ਉਹਦੇ ਚ ਜਦੋਂ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਬਾਦਸ਼ਾਹ ਡਰਦਾ ਹੈ। ਉਹ ਕਹਿੰਦਾ ਕਿ ਬਾਕੀ ਲੋਕ ਤਾਂ ਅਸੀਂ ਦਿੱਲੀ ਦੀ ਕੋਤਵਾਲੀ 'ਚ ਕਤਲ ਕਰ ਦਿੱਤੇ, ਪਰ ਬੰਦੇ ਦੇ ਕੋਲ ਧਰਮ ਦੀ ਇੰਨੀ ਸ਼ਕਤੀ ਹੈ, ਇਹਨੂੰ ਉੱਥੇ ਕਤਲ ਕਰਨਾ ਜਿੱਥੇ ਸਾਡਾ ਵੀ ਕੋਈ ਧਾਰਮਿਕ ਪੀਰ ਹੋਵੇ। ਇਸੇ ਕਰਕੇ ਇਹਨੂੰ ਖਵਾਜਾ ਬਖਤਿਆਰ ਕਾਕੀ ਦੀ ਦਰਗਾਹ ਦੇ ਸਾਹਮਣੇ ਲਿਆਂਦਾ ਗਿਆ। ਖਵਾਜਾ ਬਖਤਿਆਰ ਕਾਕੀ ਦੀ ਦਰਗਾਹ ਦੇ ਸਾਹਮਣੇ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਇਹਦੇ ਬਾਕੀ ਸਾਰੇ ਜਿਹੜੇ ਨਾਲ ਦੇ ਸਿੰਘ ਨੇ ਸੱਤ ਸੌ ਦੇ ਕਰੀਬ, ਉਹ ਦਿੱਲੀ ਦੀ ਕੋਤਵਾਲੀ ਦੇ ਵਿੱਚ। ਕਿਉਂ? ਕਹਿੰਦਾ ਇਹਦੇ ਕੋਲ ਧਰਮ ਦੀ ਪਤਾ ਨਹੀਂ ਕਿਹੜੀ ਤਾਕਤ ਹੈ ਵੀ ਇਹਨੂੰ ਵੇਖ ਕੇ ਤਾਂ ਮੁਸਲਮਾਨ ਸਿੱਖ ਬਣ ਜਾਂਦਾ ਹੈ, ਇਹ ਤਾਂ ਸਾਨੂੰ ਪ੍ਰਭਾਵਿਤ ਕਰ ਲਵੇਗਾ। ਬੰਦਾ ਸਿੰਘ ਬਹਾਦਰ ਨੂੰ ਪੱਚੀ ਜੂਨ ਸਤਾਰਾਂ ਸੌ ਸੋਲਾਂ ਨੂੰ ਖਵਾਜਾ ਬਖਤਿਆਰ ਕਾਕੀ ਦੀ ਦਰਗਾਹ ਦੇ ਵਿੱਚ ਹੱਥਾਂ 'ਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਬਿਠਾਇਆ ਹੋਇਆ। ਉਹਦੇ ਪੱਚੀ ਜਰਨੈਲ ਉਹਦੇ ਆਲੇ ਦੁਆਲੇ ਖੜੇ ਨੇ, ਰਣ ਸਿੰਘ, ਬਾਜ ਸਿੰਘ, ਕੌਰ ਸਿੰਘ, ਭਗਵੰਤ ਸਿੰਘ, ਫਤਿਹ ਸਿੰਘ, ਅਮਰ ਸਿੰਘ, ਰਤਨ ਸਿੰਘ, ਗੁਲਾਬ ਸਿੰਘ ਮੀਰ ਬਖਸ਼ੀ, ਸ਼ੇਰ ਸਿੰਘ, ਨਾਹਰ ਸਿੰਘ, ਇਹ ਉਹਦੇ ਪੱਚੀ ਜਰਨੈਲ ਉਸਦੇ ਆਲੇ ਦੁਆਲੇ ਨੇ।
ਅਖੀਰ ਦਿੱਲੀ ਦੇ ਹੁਕਮਰਾਨ ਸਰਬਰਾਹ ਖਾਨ ਦੇ ਹੁਕਮ ਦੇ ਉੱਪਰ ਪੱਚੀ ਜਰਨੈਲਾਂ ਦੇ ਸਿਰ ਧੜ ਤੋਂ ਜੁਦਾ ਕੀਤੇ, ਸਿਰ ਨੇਜਿਆਂ ਦੇ ਉੱਪਰ ਟੰਗ ਕੇ ਬੰਦਾ ਸਿੰਘ ਬਹਾਦਰ ਦੇ ਆਲੇ ਦੁਆਲੇ ਇੱਕ ਵਾੜ ਬਣਾ ਦਿੱਤੀ। ਇਸ ਅਕਸ ਨੂੰ ਆਪਣੀ ਮਾਨਸਿਕਤਾ 'ਚ ਚਿੱਤਰਨ ਦਾ ਯਤਨ ਕਰੋ। ਵਕਤ ਮੇਰਾ ਸਮਾਪਤ ਹੈ ਜੀ, ਮੈਂ ਚੱਲਣ ਦੇਵਾਂ? ਜੇ ਤੁਸੀਂ ਤੁਹਾਨੂੰ ਲੱਗੇ ਕਿ ਤੁਸੀਂ ਥੱਕ ਗਏ ਹੋ, ਸ਼ਾਂਤੀ ਨਾਲ ਉੱਠ ਕੇ ਚਲੇ ਜਾਓ, ਕੋਈ ਗੱਲ ਨਹੀਂ, ਮੈਂ ਸੰਕਲਪ ਨੂੰ ਪੂਰਾ ਕਰ ਲਵਾਂ। ਉਹਦੇ ਆਲੇ ਦੁਆਲੇ ਦੇ ਪੱਚੀ ਜਰਨੈਲਾਂ ਦੇ ਸਿਰ ਨੇਜਿਆਂ ਤੇ ਟੰਗੇ ਨੇ। ਇਹਨੂੰ ਮਾਨਸਿਕਤਾ 'ਚ ਚਿੱਤਰਨ ਕਰਨ ਦਾ ਯਤਨ ਕਰਿਓ। ਪੱਚੀ ਧੜ ਜ਼ਮੀਨ ਤੇ ਪਏ ਤੜਫ ਰਹੇ ਨੇ, ਜ਼ਮੀਨ ਦੇ ਉੱਪਰ ਖੂਨ ਦਾ ਲਾਲ ਗਲੀਚਾ ਵਿਛਿਆ। ਤੇ ਉਸ ਵੇਲੇ ਸਰਬਰਾਹ ਖਾਨ ਬੰਦਾ ਸਿੰਘ ਬਹਾਦਰ ਨੂੰ ਤੱਕ ਕੇ ਕਹਿੰਦਾ, ਬੰਦਾ ਸਿੰਘ, ਤੇਰੇ ਜਰਨੈਲਾਂ ਦੇ ਸਿਰ ਨੇਜਿਆਂ ਤੇ ਟੰਗੇ ਨੇ, ਧੜ ਤੜਫ ਰਹੇ ਨੇ, ਜ਼ਮੀਨ ਤੇ ਖੂਨ ਦਾ ਗਲੀਚਾ ਵਿਛਿਆ, ਅੱਖਾਂ ਕਿਉਂ ਬੰਦ ਕਰ ਲਈਆਂ ਈ? ਵੇਖ ਇਹਨਾਂ ਵੱਲ। ਦਰਅਸਲ ਕਈ ਵਾਰੀ ਤਸ਼ੱਦਦ ਕੀਤਾ ਹੀ ਇਸ ਕਰਕੇ ਜਾਂਦਾ ਹੈ ਕਿ ਉਹਨੂੰ ਇਬਰਤ ਕਿਹਾ ਜਾਂਦਾ। ਇਸੇ ਕਰਕੇ ਬੰਦਾ ਸਿੰਘ ਬਹਾਦਰ ਦੇ ਖਿਲਾਫ ਜਿੰਨੀਆਂ ਵੀ ਕਿਤਾਬਾਂ ਲਿਖੀਆਂ ਨੇ ਇਸਲਾਮ ਨੇ, ਉਹਨਾਂ ਦਾ ਨਾਮ ਹੈ ਇਬਰਤਨਾਮਾ। ਇਬਰਤਨਾਮਾ ਮੁਹੰਮਦ ਕਾਸਮ ਲਾਹੌਰੀ, ਇਬਰਤਨਾਮਾ ਹਾਜੀ ਕਾਮਵਾਰ ਖਾਨ, ਇਬਰਤਨਾਮਾ ਮੁਹੰਮਦ ਕਾਸਮ ਹਾਰਸੀ, ਇਬਰਤਨਾਮਾ ਮੁਹੰਮਦ ਕਾਸਮ ਲਾਹੌਰੀ। ਇਬਰਤਨਾਮਾ ਕਿਉਂ? ਕਿ ਇਹਨਾਂ ਦਾ ਹਸ਼ਰ ਵੇਖ ਕੇ ਯਾਦ ਰੱਖਿਓ ਅਸੀਂ ਕਰਦੇ ਕੀ ਹਾਂ। ਇਬਰਤ ਦਾ ਹੁੰਦਾ ਵੀ ਆ ਵੇਖ ਲਓ ਅਸੀਂ ਕੀਤਾ ਕੀ ਆ, ਇਹ ਮਿਸਾਲ ਪੈਦਾ ਕਰ ਦਿੱਤੀ ਜ਼ੁਲਮ ਦੀ ਅਸੀਂ, ਡਰੋ ਸਾਡੇ ਤੋਂ, ਇਹਨੂੰ ਇਬਰਤ ਕਿਹਾ ਜਾਂਦਾ। ਉਹ ਕਹਿੰਦਾ, ਬੰਦਾ ਸਿੰਘ ਬਹਾਦਰ, ਤੇਰੇ ਆਲੇ ਦੁਆਲੇ ਤੇਰੇ ਪੱਚੀ ਜਰਨੈਲਾਂ ਦੇ ਸਿਰ ਨੇਜਿਆਂ ਤੇ ਟੰਗੇ ਨੇ, ਧੜ ਤੜਫ ਰਹੇ ਨੇ, ਅੱਖਾਂ ਕਿਉਂ ਬੰਦ ਕਰ ਲਈਆਂ ਨੇ? ਕਹਿੰਦਾ, ਬਾਦਸ਼ਾਹ, ਮੈਂ ਅੱਖਾਂ ਇਸ ਕਰਕੇ ਬੰਦ ਨਹੀਂ ਕੀਤੀਆਂ ਕਿ ਮੈਂ ਆਪਣੇ ਸਾਥੀਆਂ ਤੇ ਨੇਜਿਆਂ ਤੇ ਨਹੀਂ ਵੇਖ ਸਕਦਾ, ਮੈਂ ਜ਼ਮੀਨ ਤੇ ਵਿਛਿਆ ਖੂਨ ਦਾ ਗਲੀਚਾ ਨਹੀਂ ਵੇਖ ਸਕਦਾ। ਮੈਂ ਅੱਖਾਂ ਇਸ ਕਰਕੇ ਬੰਦ ਨਹੀਂ ਕੀਤੀਆਂ, ਮੈਂ ਤੇ ਅੱਖਾਂ ਬੰਦ ਕਰਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਰਿਹਾ, ਪਾਤਸ਼ਾਹ, ਕੋਈ ਗੁਨਾਹ ਹੋ ਗਿਆ ਮੇਰੇ ਕੋਲੋਂ? ਜਿਹੜੇ ਮੇਰੇ ਤੋਂ ਬਾਅਦ 'ਚ ਧਰਮ 'ਚ ਆਏ, ਉਹ ਪਹਿਲਾਂ ਤੇਰੀ ਗੋਦ 'ਚ ਚਲੇ ਗਏ, ਮੇਰੀ ਝੋਲੀ 'ਚ ਸ਼ਹੀਦੀ ਦੀ ਦਾਤ ਕਿਉਂ ਨਹੀਂ ਪੈ ਰਹੀ? ਮੈਂ ਤੇ ਅਰਦਾਸ ਕਰ ਰਿਹਾ। ਕਹਿੰਦਾ, ਨਹੀਂ ਬੰਦਾ ਸਿੰਘ, ਤੈਨੂੰ ਮੁਕਾਉਣਾ ਨਹੀਂ, ਤੈਨੂੰ ਝੁਕਾਉਣਾ। ਤੈਨੂੰ ਮੁਕਾਉਣਾ ਤੇਰੀ ਜਿੱਤ ਹੈ, ਤੈਨੂੰ ਝੁਕਾਉਣਾ ਮੇਰੀ ਜਿੱਤ ਹੈ। ਮੈਂ ਦੁਨੀਆ ਦੀ ਤਾਰੀਖ ਦੇ ਪੰਨਿਆਂ ਦੇ ਉੱਪਰ ਇੱਕ ਸ਼ਬਦ ਅੰਕਿਤ ਕਰਨਾ ਚਾਹੁੰਦਾ ਹਾਂ ਕਿ ਗੁਰੂ ਗੋਬਿੰਦ ਸਿੰਘ ਦੇ ਭੇਜੇ ਜਿਸ ਜਰਨੈਲ ਨੇ ਪੰਜਾਬ ਦੀ ਧਰਤੀ ਦੇ ਉੱਪਰ ਛੇ ਸਾਲ ਘੋੜੇ ਦੀਆਂ ਪੈੜਾਂ ਦੇ ਨਿਸ਼ਾਨ ਛੱਡੇ, ਮੈਂ ਉਸ ਨੂੰ ਦੀਨੇ ਇਸਲਾਮ ਚ ਲਿਆਂਦਾ। ਮੁਸਕਰਾ ਕੇ ਕਹਿੰਦਾ ਹੈ, ਕਹਿੰਦਾ, ਬਾਦਸ਼ਾਹ, ਫਿਰ ਤੂੰ ਆਪਣਾ ਜ਼ਬਰ ਵੇਖ ਲੈ ਤੇ ਗੁਰੂ ਦੇ ਸਿੱਖ ਦਾ ਸਬਰ ਵੇਖ ਲੈ। ਹੁਣ ਇਹ ਇਮਤਿਹਾਨ ਬੜਾ ਔਖਾ ਹੈ। ਨਾਜ਼ਰਖਾਨੇ ਦੇ ਵਿੱਚੋਂ ਰਤਨ ਚੰਦ ਦਰਬਾਰੀ ਦੇ ਕੋਲੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਪੌਣੇ ਚਾਰ ਸਾਲ ਦਾ ਪੁੱਤਰ ਲਿਆਂਦਾ ਗਿਆ ਮਾਂ ਦੀ ਗੋਦ 'ਚੋਂ ਉਠਾ ਕੇ।
ਬਾਬਾ ਅਜੇ ਸਿੰਘ। ਅੱਠ ਮਹੀਨੇ ਬਾਅਦ ਪਿਤਾ ਤੇ ਪੁੱਤਰ ਦਾ ਮਿਲਾਪ। ਪੰਦਰਾਂ ਦਸੰਬਰ ਸਤਾਰਾਂ ਸੌ ਪੰਦਰਾਂ ਦੇ ਵਿਛੜੇ ਹੋਏ ਪੱਚੀ ਜੂਨ ਸਤਾਰਾਂ ਸੌ ਸੋਲਾਂ ਨੂੰ ਅੱਜ ਪੁੱਤਰ ਨੇ ਪਿਤਾ ਨੂੰ ਤੱਕਿਆ। ਬੜੀ ਸੁਰੱਖਿਅਤ ਹੋਣ ਦੀ ਭਾਵਨਾ ਹੁੰਦੀ ਹੈ। ਬਾਪ ਭਾਵੇਂ ਡਰਪੋਕ ਵੀ ਹੋਵੇ ਨਾ, ਤੇ ਪੁੱਤਰ ਨੂੰ ਬੜਾ ਹੌਸਲਾ ਹੁੰਦਾ ਕਿ ਮੇਰਾ ਬਾਪ ਮੇਰੇ ਨਾਲ ਹੈ। ਹੁਣ ਬਾਪ ਦੀ ਗੋਦ, ਪਿਤਾ ਉਸ ਗੋਦ ਦੇ ਵਿੱਚ, ਪਰ ਹੱਥਾਂ 'ਚ ਹੱਥ ਕੜੀਆਂ, ਪਿਆਰ ਨਹੀਂ ਕਰ ਸਕਦਾ। ਪੈਰਾਂ 'ਚ ਬੇੜੀਆਂ ਨੇ, ਬੱਚੇ ਨੂੰ ਚੁੱਕ ਨਹੀਂ ਸਕਦਾ। ਉਸੇ ਵੇਲੇ ਸਰਬਰਾਹ ਖਾਨ ਨੇ ਅਮੀਨ ਖਾਨ ਨੂੰ ਕਿਹਾ, ਬੰਦਾ ਸਿੰਘ ਬਹਾਦਰ ਦੀ ਇੱਕ ਹੱਥਕੜੀ ਖੋਲ ਦਿੱਤੀ ਜਾਵੇ। ਇੱਕ ਹੱਥਕੜੀ ਖੋਲੀ ਗਈ, ਉਹਦੇ ਹੱਥ ਦੇ ਵਿੱਚ ਖੰਜਰ ਫੜਾ ਕੇ ਸਰਬਰਾਹ ਖਾਨ ਕਹਿੰਦਾ, ਬੰਦਾ ਸਿੰਘ ਬਹਾਦਰ, ਮੈਦਾਨੇ ਜੰਗ 'ਚ ਨਨੌਤੇ ਦੇ ਪਠਾਣਾ ਦੇ ਪੁੱਤ ਤੇਰੇ ਕੋਲੋਂ ਮਰੇ ਸੀ, ਅੱਜ ਤੇਰੀ ਗੋਦੀ 'ਚ ਆਪਣਾ ਪੁੱਤਰ ਪਿਆ, ਆਪ ਜ਼ਿਬਾ ਕਰ, ਆਪ ਕਤਲ ਕਰ ਇਸ ਨੂੰ। ਹੱਥ ਖੁੱਲਾ ਹੈ, ਹੱਥ 'ਚ ਖੰਜਰ ਹੈ। ਬੰਦਾ ਸਿੰਘ ਬਹਾਦਰ ਨੇ ਕਿਹਾ, ਕਹਿੰਦਾ, ਬਾਦਸ਼ਾਹ ਸਰਬਰਾਹ ਖਾਨ, ਜਿਸ ਗੁਰੂ ਨੇ ਮੈਨੂੰ ਖੰਡੇ ਬਾਟੇ ਦੀ ਪਾਹੁਲ ਦਿੱਤੀ ਹੈ, ਉਸ ਨੇ ਕਿਹਾ ਸੀ ਮਜ਼ਲੂਮ ਤੇ ਮਾਸੂਮ ਤੇ ਵਾਰ ਨਹੀਂ ਕਰਨਾ। ਮੇਰੀ ਗੋਦੀ 'ਚ ਮੇਰਾ ਪੁੱਤ ਪਿਆ ਹੈ, ਤੂੰ ਮੇਰਾ ਦੁਸ਼ਮਣ ਹੈ, ਸੱਚ ਜਾਣੀ ਮੇਰੀ ਗੋਦੀ 'ਚ ਤੇਰਾ ਪੁੱਤ ਪਿਆ ਹੁੰਦਾ ਮੈਂ ਤਾਂ ਵੀ ਜ਼ਿਬਾ ਨਾ ਕਰਦਾ, ਅਸੀਂ ਤੇ ਗੁਰੂ ਦੇ ਸਿੱਖ। ਮੇਰੀ ਗੋਦੀ 'ਚ ਤੇਰਾ ਪੁੱਤ ਪਿਆ ਹੁੰਦਾ ਨਾ, ਮੈਂ ਤਾਂ ਵੀ ਜ਼ਿਬਾ ਨਾ ਕਰਦਾ। ਮੁਹੰਮਦ ਕਾਸਮ ਔਰੰਗਾਬਾਦੀ ਲਿਖਦਾ ਹੈ, ਮੌਕੇ ਦਾ ਗਵਾਹ ਹੈ, ਕਹਿੰਦਾ ਬੱਚੇ ਨੂੰ ਲੱਤ ਤੋਂ ਫੜ ਕੇ ਧੂ ਲਿਆ ਗਿਆ, ਸਿਰ ਬਾਪ ਦੀ ਗੋਦ ਦੇ ਵਿੱਚ, ਬੱਚਾ ਜ਼ਮੀਨ ਤੇ, ਜਲਾਦ ਨੇ ਖੰਜਰ ਫੇਰਿਆ ਛਾਤੀ 'ਚ, ਛਾਤੀ ਚੀਰ ਦਿੱਤੀ, ਖੂਨ ਦਾ ਫੁਹਾਰਾ ਛੁੱਟਿਆ, ਚੀਕਾਂ ਦੇ ਨਾਲ ਅਸਮਾਨ ਗੂੰਜ ਉੱਠਿਆ, ਮਾਸੂਮ ਬੱਚਾ ਸੀ, ਧੜਕਦਾ ਦਿਲ ਕੱਢਿਆ, ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾ ਦਿੱਤਾ। ਛੋਟੇ ਛੋਟੇ ਜਿਸਮ ਦੇ ਛੱਬੀ ਟੁਕੜੇ ਕਰਕੇ ਗਲ 'ਚ ਹਾਰ ਪਾ ਦਿੱਤਾ। ਉਹਦਾ ਖੂਨ ਬੰਦਾ ਸਿੰਘ ਬਹਾਦਰ ਦੇ ਚਿਹਰੇ ਤੇ ਮਲ ਕੇ ਉਹਦਾ ਕੱਟਿਆ ਹੋਇਆ ਸਿਰ ਬੰਦਾ ਸਿੰਘ ਬਹਾਦਰ ਦੀ ਗੋਦ ਦੇ ਵਿੱਚ ਰੱਖ ਕੇ ਸਰਬਰਾਹ ਖਾਨ ਕਹਿੰਦਾ, ਬੰਦਾ ਸਿੰਘ, ਤੇਰੀ ਕੁੱਲ ਦਾ ਆਖਰੀ ਚਿਰਾਗ ਬੁਝ ਗਿਆ, ਹੁਣ ਤੇ ਦੀਨ ਇਸਲਾਮ ਕਬੂਲ ਕਰ ਲਾ। ਬੜੀ ਜ਼ੋਰ ਦੇ ਨਾਲ ਹੱਸਿਆ ਬਾਬਾ ਬੰਦਾ ਸਿੰਘ, ਕਹਿੰਦਾ ਕੀ ਗੱਲ, ਪੁੱਤਰ ਦਾ ਕਤਲ ਵੇਖ ਕੇ ਪਾਗਲ ਤਾਂ ਨਹੀਂ ਹੋ ਰਿਹਾ, ਮੁਸਕਰਾ ਰਿਹਾ ਹੈ? ਕਹਿੰਦਾ ਮੁਸਕਰਾ ਰਿਹਾ ਹੈ, ਜਿਸ ਗੁਰੂ ਨੇ ਖੰਡੇ ਬਾਟੇ ਦੀ ਪਹੁਲ ਦਿੱਤੀ ਸੀ ਉਹਨੇ ਮੇਰੀ ਝੋਲੀ ਚਾਰ ਪੁੱਤਰਾਂ ਦੇ ਸਿਰ ਪਾਏ ਸੀ, ਅੱਜ ਮੈਂ ਸੁਰਖਰੂ ਹੋ ਗਿਆ, ਆਪਣੇ ਪੁੱਤਰ ਦਾ ਸਿਰ ਆਪਣੀ ਗੋਦ 'ਚ ਲੈ ਕੇ ਗੁਰੂ ਦੀ ਗੋਦ 'ਚ ਜਾ ਰਿਹਾ। ਇਹ ਸਾਡੇ ਬਾਦਸ਼ਾਹ ਸੀ, ਅੱਜ ਵਰਗੇ ਨਹੀਂ ਸੀ। ਇਹ ਸਾਡੇ ਬਾਦਸ਼ਾਹ ਸੀ, ਅੱਜ ਵਰਗੇ ਨਹੀਂ ਸੀ ਕਿ ਸਭ ਕੁਝ ਪਰਿਵਾਰਵਾਦ ਨੂੰ ਦੇ ਦਿੱਤਾ ਜਾਵੇ। ਸਾਡੇ ਉਹ ਸੀ ਜਿਹੜੇ ਪਰਿਵਾਰ ਦੇ ਸਿਰ ਵੀ ਕੌਮ ਦੀ ਝੋਲੀ 'ਚ ਪਾ ਦਿੰਦੇ ਸੀ। ਇਹ ਸਾਡਾ ਇੰਪੀਰੀਅਲਿਜ਼ਮ ਸੀ, ਇਹ ਸਾਡੀ ਰਾਜ ਸੱਤਾ ਸੀ। ਔਰ ਇਸ ਰਾਜ ਸੱਤਾ ਦੇ ਵਿੱਚ ਜਦੋਂ ਇਹੀ ਰਾਜ ਸਾਡੇ ਕੋਲ ਆਉਂਦਾ ਹੈ ਕਿ ਇਸ ਰਾਜ ਸੱਤਾ ਦੇ ਵਿੱਚ ਅਸੀਂ ਜਦੋਂ ਰਾਜ ਕੀਤਾ ਹੈ ਕਿ ਉਸ ਸਮੇਂ ਸਮੱਸਿਆਵਾਂ ਪੈਦਾ ਨਹੀਂ ਸੀ ਹੁੰਦੀਆਂ?
ਮੈਂ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹਦਾ, ਚਾਲੀ ਸਾਲ ਦੇ ਰਾਜ ਦੇ ਵਿੱਚ ਇੱਕ ਵੀ ਫਿਰਕੂ ਦੰਗਾ ਨਹੀਂ ਹੋਇਆ। ਜਦੋਂ ਸਾਡੀ ਰਾਜ ਕਰਨ ਵਾਲਿਆਂ ਦੀ ਗਿਣਤੀ ਬਾਰਾਂ ਪ੍ਰਤੀਸ਼ਤ ਤੇ ਜਿਨ੍ਹਾਂ ਤੇ ਰਾਜ ਕਰ ਰਹੇ ਆ ਦੋਵੇਂ ਚਾਲੀ ਚਾਲੀ ਪ੍ਰਤੀਸ਼ਤ, ਹਿੰਦੂ ਤੇ ਮੁਸਲਮਾਨ, ਰਾਜ ਕਰਨ ਵਾਲੇ ਬਾਰਾਂ ਪ੍ਰਤੀਸ਼ਤ, ਕੀ ਉਹਨਾਂ 'ਚ ਸਮੱਸਿਆ ਨਹੀਂ ਸੀ ਆਉਂਦੀ? ਆਉਂਦੀ ਸੀ, ਪਰ ਗੁਰੂ ਦਾ ਸਿੱਖ ਹੱਲ ਕਿਵੇਂ ਕਰਦਾ ਸੀ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਇੱਕ ਪਿੰਡ ਦੇ ਹਿੰਦੂ ਤੇ ਸਿੱਖ ਇਕੱਠੇ ਹੋ ਕੇ ਸ਼ਿਕਾਇਤ ਲੈ ਕੇ ਆ ਗਏ। ਸ਼ਿਕਾਇਤ ਕੀ ਹੈ? ਸਰਕਾਰੇ ਖਾਲਸਾ, ਰਣਜੀਤ ਸਿੰਘ ਨੂੰ ਸਰਕਾਰੇ ਖਾਲਸਾ ਕਿਹਾ ਜਾਂਦਾ ਸੀ। ਸਰਕਾਰੇ ਖਾਲਸਾ, ਜਿਹੜੇ ਮੁਸਲਮਾਨ ਨੇ ਇਹਨਾਂ ਦੀ ਅਜ਼ਾਨ ਬੰਦ ਕਰਾਓ, ਜਿਸ ਨੂੰ ਅਸੀਂ ਬਾਂਗ ਕਹਿੰਦੇ ਹਾਂ, ਇਹਨਾਂ ਦੀ ਅਜ਼ਾਨ ਬੰਦ ਕਰਾ ਦਿਓ। ਸਵੇਰੇ ਨਮਾਜ਼ੇ ਫਜ਼ਰ, ਸਵੇਰੇ ਸਵੇਰੇ ਅਸੀਂ ਸੌਣਾ ਹੁੰਦਾ ਹੈ, ਇਹ ਬਾਂਗ ਦੇਣੀ ਸ਼ੁਰੂ ਕਰ ਦਿੰਦੇ ਨੇ, ਇਹਨਾਂ ਦੀ ਉਹ ਬੰਦ ਕਰਾਓ। ਸ਼ੇਰੇ ਪੰਜਾਬ ਕਹਿੰਦਾ ਕੇਵਲ ਸ਼ਿਕਾਇਤਕਰਤਾ ਦੇ ਆਧਾਰ ਤੇ ਫੈਸਲਾ ਨਹੀਂ ਸੁਣਾਇਆ ਜਾ ਸਕਦਾ, ਦੂਜੀ ਧਿਰ ਨੂੰ ਜਿਹੜੀ ਪ੍ਰਭਾਵਿਤ ਧਿਰ ਹੈ ਉਹਨੂੰ ਵੀ ਬੁਲਾਇਆ ਜਾਵੇ। ਅਗਲੇ ਹਫ਼ਤੇ ਦਾ ਟਾਈਮ, ਦੋਵੇਂ ਧਿਰਾਂ ਹਾਜ਼ਰ ਨੇ, ਇੱਕ ਪਾਸੇ ਹਿੰਦੂ ਤੇ ਮੁਸਲਮਾਨ, ਹਿੰਦੂ ਤੇ ਸਿੱਖ, ਇੱਕ ਪਾਸੇ ਮੁਸਲਮਾਨ। ਇੱਕ ਦੀ ਸ਼ਿਕਾਇਤ ਹੈ ਕਿ ਇਹਨਾਂ ਦੀ ਨਮਾਜ਼ੇ ਫਜ਼ਰ ਦੀ ਅਜ਼ਾਨ ਬੰਦ ਕਰਾਈ ਜਾਵੇ। ਹੁਣ ਦੂਜਿਆਂ ਨੂੰ ਸਵਾਲ ਕਰਦਾ ਸ਼ੇਰੇ ਪੰਜਾਬ, ਕਹਿੰਦਾ ਕਿ ਅਜ਼ਾਨ ਕਿਉਂ ਦਿੰਦੇ ਹੋ? ਕਿਉਂਕਿ ਉਹਨਾਂ ਦੇ ਮੂੰਹੋਂ ਕਢਾਉਣਾ ਚਾਹੁੰਦਾ ਹੈ ਸ਼ਿਕਾਇਤਕਰਤਾ ਦੇ ਸਾਹਮਣੇ, ਅਜ਼ਾਨ ਕਿਉਂ ਦਿੰਦੇ ਹੋ? ਕਹਿੰਦੇ ਜੇ ਅਸੀਂ ਪੰਜ ਵਕਤ ਨਮਾਜ਼ ਪੜ੍ਹਨੀ ਹੁੰਦੀ, ਨਮਾਜ਼ੇ ਫਜ਼ਰ ਤੋਂ ਨਮਾਜ਼ੇ ਇਸ਼ਾ ਤੱਕ, ਸਾਡੀ ਸਵੇਰ ਦੀ ਨਮਾਜ਼ ਮਿਸ ਨਾ ਹੋ ਜਾਵੇ, ਕਿਸੇ ਦੀ ਨਮਾਜ਼ ਛੁੱਟ ਨਾ ਜਾਵੇ, ਅਸੀਂ ਹਰ ਨਮਾਜ਼ ਤੋਂ ਪਹਿਲਾਂ ਅਜ਼ਾਨ ਸਾਡਾ ਮੁਅੱਜ਼ਨ ਦਿੰਦਾ, ਅਸੀਂ ਬਾਂਗ ਦੇ ਕੇ ਜਗਾਉਂਦੇ ਹਾਂ, ਉਹਨਾਂ ਨੂੰ ਅਲਰਟ ਕਰਦੇ ਹਾਂ ਕਿ ਤੁਹਾਡਾ ਨਮਾਜ਼ ਦਾ ਟਾਈਮ ਹੋ ਗਿਆ। ਕਹਿੰਦਾ ਸ਼ੇਰੇ ਪੰਜਾਬ, ਕਹਿੰਦਾ ਨਮਾਜ਼ ਦਾ ਕੋਈ ਅਜ਼ਾਨ ਨਾਲ ਕੋਈ ਧਾਰਮਿਕ ਸੰਬੰਧ ਤਾਂ ਨਹੀਂ ਹੈ, ਵੀ ਇਹ ਤਾਂ ਨਹੀਂ ਹੈ ਕਿ ਜੇ ਅਜ਼ਾਨ ਨਹੀਂ ਦਿੱਤੀ ਤੇ ਨਮਾਜ਼ ਜਿਹੜੀ ਹੈ ਉਹ ਸੰਪੂਰਨ ਨਹੀਂ ਹੋਵੇਗੀ? ਕਹਿੰਦੇ ਨਹੀਂ, ਅਜ਼ਾਨ ਦਾ ਮਤਲਬ ਅਲਰਟ ਕਰਨਾ ਹੈ, ਵਕਤ ਦੱਸਣਾ। ਕਹਿੰਦਾ ਕੋਈ ਗੱਲ ਨਹੀਂ, ਮਸਲਾ ਹੱਲ ਹੋ ਗਿਆ, ਤੁਹਾਡੀ ਕੱਲ੍ਹ ਤੋਂ ਅਜ਼ਾਨ ਬੰਦ, ਤੁਸੀਂ ਕਿਸੇ ਮਸਜਿਦ 'ਚ ਬਾਂਗ ਨਹੀਂ ਦਿਓਗੇ। ਆਹ ਜਿਹੜੇ ਖਲੋਤੇ ਨੇ ਨਾ ਵੀਰ, ਜਿਨ੍ਹਾਂ ਨੂੰ ਅਜ਼ਾਨ ਤੋਂ ਤੰਗੀ ਹੁੰਦੀ ਹੈ, ਇਹ ਸਵੇਰੇ ਸਵੇਰੇ ਜਾ ਕੇ ਤੁਹਾਨੂੰ ਘਰਾਂ 'ਚ ਨਮਾਜ਼ੇ ਫਜ਼ਰ ਤੋਂ ਪਹਿਲਾਂ ਜਗਾ ਦਿਆ ਕਰਨਗੇ। ਫਸ ਗਏ। ਕਹਿੰਦੇ ਹੁਣ ਕੀ ਕਰੀਏ? ਕਹਿੰਦੇ ਨਹੀਂ ਜੀ, ਇਹ ਕੰਮ ਔਖਾ, ਇਹਨਾਂ ਨੂੰ ਕਹੋ ਅਜ਼ਾਨ ਦੇ ਦਿਆ ਕਰਨ। ਸਮੱਸਿਆਵਾਂ ਉਦੋਂ ਵੀ ਆਉਂਦੀਆਂ ਸੀ, ਸ਼ੇਰੇ ਪੰਜਾਬ ਹੱਲ ਕਿਵੇਂ ਕਰਦਾ ਸੀ? ਔਰ ਹੱਲ ਇੰਜ ਕੀਤੀਆਂ ਜਾਂਦੀਆਂ ਸੀਗੀਆਂ ਕਿ ਇਸ ਹੱਲ ਦੇ ਵਿੱਚੋਂ ਕਦੀ ਵੀ ਫਿਰਕਾ ਪ੍ਰਸਤੀ ਵਾਲੀ ਹਿੰਸਾ ਪ੍ਰਗਟ ਨਹੀਂ ਸੀ ਹੁੰਦੀ। ਅੱਜ ਸਾਡੇ ਕੋਲ ਇਸ ਵਿਚਾਰਧਾਰਾ ਨੂੰ ਪਰਨਾ ਕੇ ਰਾਜ ਸੱਤਾ ਵੱਲ ਲਿਆਉਣ ਕੇ ਆਉਣ ਵਾਲੀ ਸਾਡੇ ਕੋਲ ਆਗੂ ਪ੍ਰਣਾਲੀ ਨਹੀਂ ਹੈ। ਔਰ ਉਸ ਦੀ ਆਗੂ ਪ੍ਰਣਾਲੀ ਦੇ ਵਿੱਚ ਗੁਣ ਕਿਵੇਂ ਦੇ ਸੀ? ਉਹਦਾ ਇੱਕ ਗੁਣ ਸੀ, ਉਹ ਰਾਤ ਨੂੰ ਆਮ ਵਸਤਰ ਪਾਉਂਦਾ ਹੈ, ਪਿੰਡਾਂ 'ਚ ਨਿਕਲ ਜਾਂਦਾ ਹੈ ਵੇਖਣ ਦੇ ਵਾਸਤੇ ਕੋਈ ਮੇਰੇ ਰਾਜ ਦੇ ਵਿੱਚ ਦੁਖੀ ਤੇ ਨਹੀਂ ਹੈ। ਇੱਕ ਦਿਨ ਰਾਤ ਨੂੰ ਜਾ ਰਿਹਾ ਘੋੜੇ ਤੇ ਸਵਾਰ ਹੋ ਕੇ, ਆਵਾਜ਼ ਆ ਰਹੀ ਹੈ, ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ।
ਹੁਣ ਬੜੀ ਅਜੀਬ ਗੱਲ ਹੈ, ਸਿੱਖ ਦਾ ਰਾਜ ਹੋਵੇ ਤੇ ਰਾਤ ਨੂੰ ਕੋਈ ਰੋ ਕੇ ਉੱਚੀ ਉੱਚੀ ਕਹਿ ਰਿਹਾ ਹੋਵੇ ਕਿ ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ, ਉਹ ਘੋੜੇ ਤੋਂ ਉਤਰਦਾ, ਉਹ ਘੋੜੇ ਤੋਂ ਉਤਰ ਕੇ ਉਸ ਆਵਾਜ਼ ਵੱਲ ਤੁਰ ਪੈਂਦਾ। ਉਹਨੇ ਕੋਈ ਸ਼ਾਹੀ ਲਿਬਾਸ ਨਹੀਂ ਪਹਿਨਿਆ ਹੋਇਆ, ਉਹਦੇ ਆਪਣੇ ਮੂੰਹ ਨੂੰ ਖੇਸ ਨਾਲ ਢੱਕਿਆ ਹੋਇਆ, ਆਮ ਬਸਤਰ ਪਹਿਨੇ ਨੇ। ਉਹ ਉਸ ਆਵਾਜ਼ ਵੱਲ ਤੁਰਿਆ ਗਿਆ। ਸਾਹਮਣੇ ਵੇਖਿਆ ਇੱਕ ਝੁੱਗੀ, ਝੁੱਗੀ ਦੇ ਵਿੱਚ ਦੀਵਾ ਬਲ ਰਿਹਾ। ਅੰਦਰ ਦਾਖਲ ਹੋਇਆ, ਇੱਕ ਬਜ਼ੁਰਗ ਬੈਠਾ ਹੈ। ਉਹ ਬਜ਼ੁਰਗ ਜ਼ਮੀਨ ਤੇ ਬੈਠਾ ਹੈ। ਉਹਦੇ ਸਾਹਮਣੇ ਉਹਦੀ ਲਿਖਣ ਵਾਲੀ ਤਖਤ ਦੇ ਉੱਪਰ ਇੱਕ ਕਿਤਾਬ ਪਈ ਹੈ। ਆਵਾਜ਼ ਉਹਦੀ ਫੇਰ ਆ ਰਹੀ ਹੈ, ਅੱਖਾਂ 'ਚ ਹੰਝੂ ਨੇ, ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ। ਇਹ ਪੁੱਛਦਾ, ਬਜ਼ੁਰਗੋ ਮੇਰੀ ਗੱਲ ਸੁਣੋ, ਰਾਜਾ ਬਹੁਤ ਬੁਰਾ ਹੈ? ਉਹ ਚੁੱਪ ਕਰ ਗਿਆ। ਕਹਿੰਦਾ, ਅੱਧੀ ਰਾਤ ਨੂੰ ਰੋ ਰਹੇ ਹੋ ਤੇ ਨਾਲ ਕਹਿ ਰਹੇ ਹੋ ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ, ਕੀ ਇਸ ਰਾਜ ਦੇ ਵਿੱਚ ਬੜੇ ਦੁਖੀ ਹੋ? ਕਹਿੰਦਾ, ਦਰਅਸਲ ਦੁੱਖ ਸੁੱਖ ਦੀ ਗੱਲ ਤੇ ਤਾਂ ਦੱਸਾਂ ਜੇ ਮੇਰੀ ਕੋਈ ਇਵੇਂ ਦਾ ਪ੍ਰਯੋਜਨ ਜਾਂ ਮੇਰੀ ਲੋੜ ਹੋਵੇ। ਦਰਅਸਲ ਮੇਰੀ ਸਮੱਸਿਆ ਇਹ ਕਿ ਮੈਂ ਸਾਰੀ ਜ਼ਿੰਦਗੀ ਦਾ ਵਕਤ ਤੇ ਦੌਲਤ ਲਾ ਕੇ ਸੁਨਹਿਰੀ ਅੱਖਰਾਂ ਦੇ ਨਾਲ ਇਹ ਮੁਕੱਦਸ ਕੁਰਾਨ ਸ਼ਰੀਫ ਲਿਖੀ ਹੈ। ਰਾਜਾ ਸਿੱਖ ਹੈ, ਉਹਨੂੰ ਇਹਦੇ ਨਾਲ ਕੀ ਮਤਲਬ? ਮੈਂ ਤਾਂ ਕਹਿੰਦਾ ਕਿ ਜੇ ਕਿਤੇ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ ਨਾ, ਤੇ ਘੱਟੋ ਘੱਟ ਪੰਜ ਸੌ ਮੋਹਰਾਂ ਇਹਦੇ ਇਨਾਮ ਵਜੋਂ ਮੈਨੂੰ ਦਿੰਦਾ ਕਿ ਤੂੰ ਇੰਨਾ ਸੁੰਦਰ ਕੰਮ ਕੀਤਾ ਹੈ। ਹੁਣ ਉਹਨੇ ਆਪਣੇ ਮੂੰਹ ਤੋਂ ਲਾਹਿਆ ਕੱਪੜਾ, ਕਹਿੰਦਾ, ਬਜ਼ੁਰਗੋ ਤੁਹਾਡੇ ਸਾਹਮਣੇ ਖੜਾ ਹੈ ਗੁਰੂ ਨਾਨਕ ਦਾ ਸਿੱਖ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਝੋਲੀ ਚੋਂ ਕੱਢੀ ਮੋਹਰਾਂ ਦੀ ਪੁਟਲੀ, ਕਹਿੰਦਾ ਆਹ ਪੋਟਲੀ 'ਚ ਪੰਜ ਸੌ ਮੋਹਰਾਂ ਨੇ, ਤੁਸੀਂ ਰੱਖ ਲਓ, ਪਰ ਇਹ ਤੁਹਾਡੀ ਲਿਖਤ ਦਾ ਇਨਾਮ ਨਹੀਂ, ਇਹ ਕੇਵਲ ਤੁਹਾਡੀ ਖੁਸ਼ਖਤ ਲਿਖਾਈ ਦੇ ਦਰਸ਼ਨਾਂ ਦਾ ਇਨਾਮ ਹੈ। ਕੱਲ੍ਹ ਨੂੰ ਇਹੀ ਮੁਕੱਦਸ ਕੁਰਾਨ ਸ਼ਰੀਫ ਅੱਜ ਵੀ ਲਾਹੌਰ ਦੇ ਵਿੱਚ ਫਕੀਰ ਅਜੀਜ਼ੁਦੀਨ ਦੇ ਪਰਿਵਾਰ ਦੇ ਕੋਲ ਪਈ ਜੇ, ਜਾ ਕੇ ਵੇਖ ਸਕਦੇ। ਕੱਲ੍ਹ ਨੂੰ ਇਹੀ ਮੁਕੱਦਸ ਕੁਰਾਨ ਸ਼ਰੀਫ ਮੇਰੇ ਦਰਬਾਰ ਦੇ ਵਿੱਚ ਲੈ ਕੇ ਆ ਜਿਓ, ਮੈਂ ਇਹਦੇ ਬਰਾਬਰ ਤੋਲ ਕੇ ਤੁਹਾਡੀ ਝੋਲੀ 'ਚ ਦੌਲਤ ਪਾ ਦਿਆਂਗਾ। ਹੁਣ ਆਦਮੀ ਵੀ ਉਹੀ ਹੈ, ਝੁੱਗੀ ਵੀ ਉਹੀ ਹੈ, ਸ਼ੇਰੇ ਪੰਜਾਬ ਘੋੜੇ ਤੇ ਚੜ੍ਹਿਆ ਹੈ, ਵਾਪਸ ਜਾ ਰਿਹਾ ਹੈ, ਆਵਾਜ਼ ਫੇਰ ਆ ਰਹੀ ਹੈ, ਪਰ ਆਵਾਜ਼ ਬਦਲ ਗਈ। ਹੁਣ ਆਵਾਜ਼ ਆ ਰਹੀ ਹੈ, ਕਾਸ਼ ਹਰ ਦੇਸ਼ ਦਾ ਰਾਜਾ ਸਿੱਖ ਹੋਵੇ, ਕਾਸ਼ ਹਰ ਦੇਸ਼ ਦਾ ਰਾਜਾ ਸਿੱਖ ਹੋਵੇ। ਇਹ ਆਵਾਜ਼ ਕਿਉਂ ਬਦਲੀ? ਕਿਉਂਕਿ ਸਾਡੀ ਰਾਜ ਸੱਤਾ ਦਾ ਜਿਹੜਾ ਮਾਲਕ ਹੈ ਉਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਤੁਰ ਰਿਹਾ। ਹੁਣ ਆਖਰੀ ਸਵਾਲ ਤੇ ਆ ਜਾਈਏ, ਅੱਜ ਕਿਉਂ ਨਹੀਂ, ਘਾਟ ਕਿੱਥੇ? ਇਹਦੇ ਵਾਸਤੇ ਮੈਂ ਵੈਸੇ ਤੇ ਇਤਿਹਾਸ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਨੇ, ਪਰ ਮੈਨੂੰ ਜਿਹੜੀ ਸੂਟੇਬਲ ਲੱਗਦੀ ਆਗੂ ਪ੍ਰਣਾਲੀ ਦੇ ਉੱਪਰ ਉਹ ਇਹ ਹੈ ਕਿ ਜ਼ਕਰੀਆ ਖਾਨ ਨੇ ਜਦੋਂ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਸਰਦਾਰ ਸ਼ਬੇਗ ਸਿੰਘ ਨਵਾਬੀ ਦੀ ਖਿੱਲਤ ਲੈ ਕੇ ਅੰਮ੍ਰਿਤਸਰ ਪਹੁੰਚੇ ਨੇ ਤੇ ਸਾਡੀ ਉੱਥੇ ਸਾਰੀ ਲੀਡਰਸ਼ਿਪ ਬੈਠੀ ਹੈ। ਸਾਡੇ ਰਾਜਨੀਤਿਕ ਤੇ ਧਾਰਮਿਕ ਲੀਡਰ ਬੈਠੇ ਨੇ ਬਾਬਾ ਦਰਬਾਰਾ ਸਿੰਘ। ਸਾਡੀ ਧਾਰਮਿਕ ਲੀਡਰਸ਼ਿਪ 'ਚ ਨੇ ਸਾਡੇ ਪੰਜ ਪਿਆਰੇ, ਜਿਨ੍ਹਾਂ 'ਚ ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਕਰਮ ਸਿੰਘ ਜੀ ਸ਼ਹੀਦ, ਬਾਬਾ ਬੁੱਢਾ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦਾ ਪੜਦਾਦਾ, ਇਹਨਾਂ ਤੋਂ ਇਲਾਵਾ ਸਰਦਾਰ ਜੱਸਾ ਸਿੰਘ ਜੀ, ਸਰਦਾਰ ਹਰੀ ਸਿੰਘ ਜੀ ਭੰਗੀ, ਇਹ ਸਾਡੇ ਜਰਨੈਲ ਬੈਠੇ ਨੇ। ਗੁਰੂ ਪਾਤਸ਼ਾਹ ਦੀ ਤਾਬਿਆ ਦੇ ਵਿੱਚ ਸਿੰਘ ਬੈਠੇ ਨੇ। ਭਾਈ ਮਨੀ ਸਿੰਘ ਉੱਥੇ ਹੋਣਗੇ ਗੁਰੂ ਪਾਤਸ਼ਾਹ ਦੀ ਤਾਬਿਆ 'ਚ। ਇਤਿਹਾਸ 'ਚ ਲਿਖਿਆ ਨਹੀਂ, ਪਰ ਉਸ ਸਮੇਂ ਉਹ ਸੀਗੇ। ਸੰਗਤ ਬੈਠੀ ਹੈ, ਇੱਕ ਸਿੱਖ ਪੱਖਾ ਝੱਲ ਰਿਹਾ ਹੈ ਜਿਹੜਾ ਹਯਾਤ ਖਾਨ ਦੇ ਨਾਲ ਲੜ ਕੇ ਆਇਆ, ਮੱਥੇ ਤੇ ਵੀ ਫੱਟ ਹੈ, ਹੱਥ ਤੇ ਵੀ ਫੱਟ ਹੈ, ਖੂਨ ਵਗ ਰਿਹਾ, ਫਿਰ ਵੀ ਸੰਗਤ ਸੇਵਾ ਕਰ ਰਿਹਾ। ਸਰਦਾਰ ਸ਼ਬੇਗ ਸਿੰਘ ਆ ਕੇ ਨਵਾਬੀ ਦੀ ਖਿੱਲਤ ਸਰਦਾਰ ਦਰਬਾਰਾ ਸਿੰਘ ਦੇ ਅੱਗੇ ਰੱਖਦੇ ਨੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਉਹ ਜਰਨੈਲ ਹੈ। ਹੁਣ ਤੁਸੀਂ ਆਪਣੀ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਨੂੰ ਵੇਖ ਲਿਓ। ਨਵਾਬੀ ਦੀ ਖਿੱਲਤ ਰੱਖੀ, ਇਸ ਖਿੱਲਤ ਦੇ ਵਿੱਚ ਦੀਪਾਲਪੁਰ, ਕੰਗਣਵਾਲ ਤੇ ਪੱਟੀ ਦੀ ਇੱਕ ਲੱਖ ਦੀ ਜਗੀਰ, ਇੱਕ ਲੱਖ ਰੁਪਈਆ ਨਗਦ, ਸੋਨੇ ਦੇ ਕੰਗਣਾਂ ਦੀ ਜੋੜੀ, ਇੱਕ ਸ਼ਮਸ਼ੀਰ, ਇੱਕ ਜਿਗਾ, ਇੱਕ ਕਲਗੀ, ਇੱਕ ਤਸ਼ਤਰੀ ਦੇ ਵਿੱਚ ਅੱਗੇ ਰੱਖ ਕੇ ਕਹਿੰਦੇ ਨੇ ਕਿ ਜ਼ਕਰੀਆ ਖਾਨ ਦੇ ਵੱਲੋਂ ਭੇਜੀ ਹੋਈ ਇਹ ਜ਼ਗੀਰ ਤੇ ਖਿੱਲਤ ਪ੍ਰਵਾਨ ਕਰੋ। ਤੇ ਸਰਦਾਰ ਦਰਬਾਰਾ ਸਿੰਘ ਦਾ ਜਵਾਬ, ਕਹਿੰਦੇ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤ ਕੋ ਜਾਂ ਅਗਲੋ ਪਾਵਾ। ਅਸੀਂ ਤੇ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ, ਨਵਾਬੀ ਸਵੀਕਾਰ ਕਿਵੇਂ ਕਰੀਏ? ਤੇ ਸਾਡੀ ਪਾਤਸ਼ਾਹੀ ਦਾਅਵੇ ਦੀ ਜਿਹੜੀ ਦਾਅਵੇ ਦੀ ਸਾਡੀ ਗੱਲ ਹੈ, ਜਿਹੜੀ ਸਾਡੀ ਗੱਲ ਹੈ ਪੂਰੀ ਹੋਣੀ ਹੋਣੀ ਹੈ। ਤੇ ਅਸੀਂ ਕਹਿੰਦੇ ਆ ਕਿ ਇਹ ਪ੍ਰਤੱਖ ਹੈ, ਅਸੀਂ ਜੇ ਲੜਾਂਗੇ ਪਾਤਸ਼ਾਹੀ ਦਾਅਵੇ ਦੇ ਵਾਸਤੇ ਤੇ ਜਿੱਤਾਂਗੇ ਤੇ ਪਾਤਸ਼ਾਹੀ ਦਾਅਵਾ ਪ੍ਰਾਪਤ ਕਰਾਂਗੇ ਲੋਕ ਦੇ ਵਿੱਚ। ਪਰ ਜੇ ਉਸ ਪਾਤਸ਼ਾਹੀ ਦਾਅਵੇ ਲਈ ਸ਼ਹੀਦ ਹੋ ਕੇ ਲੜਦੇ ਗੁਰੂ ਦੀ ਗੋਦ 'ਚ ਜਾਵਾਂਗੇ, ਫਿਰ ਵੀ ਪਾਤਸ਼ਾਹੀ ਹੈ ਪਰਲੋਕ ਦੇ ਵਿੱਚ। ਸਾਡੀ ਤੇ ਪਾਤਸ਼ਾਹੀ ਹੈ, ਅਸੀਂ ਪਾਤਸ਼ਾਹੀ ਦਾਅਵਾ ਕਿਵੇਂ ਛੱਡ ਸਕਦੇ ਹਾਂ? ਪਾਤਸ਼ਾਹੀ ਦਾਅਵੇ ਲਈ ਲੜਾਂਗੇ, ਜਿੱਤਾਂਗੇ, ਸ਼ਹੀਦ ਹੋਵਾਂਗੇ, ਗੁਰੂ ਦੀ ਗੋਦ 'ਚ ਜਾਵਾਂਗੇ। ਨਹੀਂ ਸਵੀਕਾਰ ਕਰਦੇ ਅਸੀਂ। ਪੰਜ ਪਿਆਰਿਆਂ ਦੇ ਕੋਲ ਪੈਰਾਂ ਦੇ 'ਚ ਰੱਖ ਕੇ ਬੇਨਤੀ ਕਰਦੇ। ਇਹ ਮੈਂ ਹੁਣ ਗੱਲ ਇਸ ਕਰਕੇ ਕਰਨ ਲੱਗਾ ਕਿ ਸਾਡੀ ਹਾਲਤ ਇੰਨੀ ਨਿੱਘਰ ਗਈ ਕਿ ਦਰਬਾਰ ਸਾਹਿਬ ਦੇ ਵਿੱਚ ਜੇ ਕੋਈ ਰਾਜਨੀਤਿਕ ਵਿਅਕਤੀ ਮੱਥਾ ਟੇਕਣ ਵਾਸਤੇ ਆਉਂਦਾ ਤੇ ਗੁਰੂ ਦੀ ਤਾਬਿਆ 'ਚ ਬੈਠਾ ਸਾਡਾ ਗ੍ਰੰਥੀ ਸਿੰਘ ਉੱਠ ਕੇ ਉਹਦਾ ਸਤਿਕਾਰ ਕਰਨ ਲਈ ਖੜਾ ਹੋ ਜਾਂਦਾ। ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ। ਸਾਡੀ ਧਾਰਮਿਕ ਲੀਡਰਸ਼ਿਪ ਕਿਵੇਂ ਦੀ ਸੀ? ਸਾਡੇ ਪੰਜ ਪਿਆਰੇ ਸਰਦਾਰ ਸ਼ਬੇਗ ਸਿੰਘ ਨੂੰ ਕਹਿ ਰਹੇ ਨੇ, ਕਹਿੰਦੇ ਪਾਤਸ਼ਾਹੀ ਛੱਡ ਕੇ ਲੇਵੇਂ ਨਵਾਬੀ, ਇਤ ਉਤ ਕੇ ਮਹਮ ਕਰੇ ਖਰਾਬੀ। ਕਹਿੰਦੇ ਸਾਨੂੰ ਪੰਜ ਪਿਆਰਿਆਂ ਦੇ ਅਹੁਦੇ ਦੀ ਬਖਸ਼ਿਸ਼ ਤੋਂ ਵੱਡਾ ਅਹੁਦਾ ਕਿਹੜਾ? ਪਾਤਸ਼ਾਹੀ ਤਾਂ ਇਹ ਆ, ਤੇ ਇਸ ਨੂੰ ਛੱਡ ਕੇ ਅਸੀਂ ਨਵਾਬੀ ਲੈ ਲਈਏ, ਲੈ ਜਾਓ। ਹੁਣ ਗੁਰੂ ਪਾਤਸ਼ਾਹ ਦੇ ਅੱਗੇ ਕੁਦਰਤੀ ਗੁਰੂ ਪਾਤਸ਼ਾਹ ਦਾ ਹੁਕਮ ਆ ਗਿਆ, ਟਹਿਲ ਮਹਿਲ ਤਾਂ ਕੋ ਮਿਲੇ ਜਾ ਕੋ ਸਾਧ ਕਿਰਪਾਲ।
ਕਹਿੰਦੇ ਹੁਣ ਜਿਹੜਾ ਟਹਿਲ ਕਰ ਰਿਹਾ ਸੰਗਤ 'ਚ, ਉਹਦੀ ਝੋਲੀ 'ਚ ਨਵਾਬੀ ਪਾ ਦਿਓ, ਸਰਦਾਰ ਕਪੂਰ ਸਿੰਘ। ਜਦੋਂ ਸਰਦਾਰ ਕਪੂਰ ਸਿੰਘ ਨੂੰ ਕਿਹਾ ਗਿਆ ਤੂੰ ਨਵਾਬ ਬਣ ਜਾ, ਕਹਿੰਦਾ ਸੇਵਾ ਮੇ ਆਨੰਦ ਘਣ ਮਾਹੀ ਹਮਕੋ ਲੋੜ ਨਵਾਬੀ ਨਾਹੀ। ਕਹਿੰਦਾ ਜਿੰਨਾ ਆਨੰਦ ਸੇਵਾ ਚ ਆਉਣ ਦਿਆ ਨਵਾਬੀ ਚ ਕਿੱਥੇ, ਮੈਨੂੰ ਨਵਾਬੀ ਨਹੀਂ ਚਾਹੀਦੀ। ਅੱਜ ਪ੍ਰਧਾਨਗੀਆਂ ਤੋਂ ਪੱਗਾਂ ਲੱਥਦੀਆਂ, ਨਵਾਬੀ ਦੀ ਤਾਂ ਗੱਲ ਹੀ ਛੱਡ ਦਈਏ, ਗੁਰਦੁਆਰਿਆਂ ਦੀ ਪ੍ਰਧਾਨਗੀ ਤੋਂ ਪੱਗਾਂ ਲੱਥਦੀਆਂ। ਤੇ ਇੰਟਰਨੈਟ ਤੇ ਵੇਖ ਲਿਓ, ਸਭ ਤੋਂ ਵੱਧ ਵੀਡੀਓ ਵਿਦੇਸ਼ਾਂ ਦੀਆਂ ਵੇਖ ਲਿਓ ਕਿਤੇ, ਸਭ ਤੋਂ ਵੱਧ ਅਸੀਂ ਇਹ ਕੁਛ ਕਰ ਰਹੇ ਹਾਂ। ਕਿਹੜੇ ਗੁਰੂ ਦੇ ਸਿੱਖ ਜਿਹੜਾ ਇੱਕ ਵੱਡੇ ਇਲਾਕੇ ਦੀ ਨਵਾਬੀ ਨੂੰ ਕਹਿ ਰਿਹਾ, ਕਹਿੰਦਾ ਸੇਵਾ ਮੇ ਆਨੰਦ ਘਣ ਮਾਹੀ ਹਮਕੋ ਲੋੜ ਨਵਾਬੀ ਨਹੀਂ, ਨਹੀਂ ਚਾਹੀਦੀ, ਗੁਰੂ ਦੀ ਸੇਵਾ ਚਾਹੀਦੀ ਹੈ। ਜੇ ਸੇਵਾ ਚਾਹੀਦੀ ਹੈ ਨਾ ਤੇ ਪ੍ਰਧਾਨਗੀ ਦਾ ਖੰਭ ਲਾਉਣ ਦੀ ਲੋੜ ਨਹੀਂ, ਜੇ ਸੇਵਾ ਕਰਨੀ ਕਰਨੀ ਹੈ। ਗੁੱਸਾ ਨਾ ਕਰਿਓ ਮੇਰਾ ਦਲਵੀਰ ਸਿੰਘ ਭਾਜੀ, ਤੁਸੀਂ ਵੀ ਮੇਰਾ ਗੱਲ ਹੈ ਗੁਰੂ ਦੀ ਗੱਲ ਕਰਨੀ, ਮੈਂ ਇੱਥੇ ਯਾਰੀ ਨਹੀਂ ਨਿਭਾਉਣੀ। ਖੈਰ, ਗੁਰੂ ਪਾਤਸ਼ਾਹ ਦਾ ਜਿਹੜਾ ਫਰਮਾਨ ਸੀ ਉਹ ਬੜਾ ਸਪਸ਼ਟ ਸੀ, ਜੋ ਸਿੱਖ ਨੂੰ ਦਿੱਤਾ ਗਿਆ ਮੀਰੀ ਤੇ ਪੀਰੀ ਦੇ ਫਲਸਫੇ ਦੇ ਵਿੱਚ। ਨਵਾਬ ਕਪੂਰ ਸਿੰਘ ਨੇ ਨਵਾਬੀ ਪ੍ਰਵਾਨ ਕੀਤੀ ਕਿਵੇਂ? ਪੰਜ ਪਿਆਰਿਆਂ ਦੇ ਚਰਨਾਂ 'ਚ ਆ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਇੱਕ ਸ਼ਰਤ ਦੇ ਉੱਪਰ, ਨਵਾਬ ਬਣ ਕੇ ਨਵਾਬ ਨਹੀਂ ਅਖਵਾਵਾਂਗਾ। ਦੂਜੀ ਗੱਲ, ਮੈਂ ਘੋੜਿਆਂ ਦੀ, ਅਸਤਬਲ ਦੀ, ਤਬੇਲੇ ਦੀ ਤੇ ਸੰਗਤ 'ਚ ਪੱਖਾ ਝੱਲਣ ਦੀ ਸੇਵਾ ਨਹੀਂ ਛੱਡਾਂਗਾ। ਤੀਜੀ ਗੱਲ, ਮੈਨੂੰ ਕੋਈ ਵੀ ਸੰਗਤ ਦੇ ਵਿੱਚ ਨਵਾਬ ਕਹਿ ਕੇ ਸੰਬੋਧਿਤ ਨਾ ਹੋਵੇ, ਮੈਂ ਉਹੀ ਕਪੂਰ ਸਿੰਘ ਰਵਾਂਗਾ। ਇਹ ਸਿੱਖ ਦੇ ਵਿੱਚ ਨਿਰਮਾਣਤਾ ਸੀ, ਇਹ ਨਿਮਰਤਾ ਸੀ। ਜਿੱਦਣ ਸਾਡੇ 'ਚ ਇਹ ਤਿੰਨ ਗੁਣ ਆ ਗਏ ਨਾ ਕਿ ਰਾਜਨੀਤਿਕ ਲੀਡਰਸ਼ਿਪ ਨੇ ਧਰਮ ਦੀ ਵਿਚਾਰਧਾਰਾ 'ਚ ਚੱਲਣਾ ਹੈ, ਧਾਰਮਿਕ ਲੀਡਰਸ਼ਿਪ ਨੇ ਆਪਣੇ ਉੱਚੇ ਰੁਤਬੇ ਦੀ ਪਾਲਣਾ ਕਰਨੀ ਹੈ, ਤੇ ਜਿਹੜੀ ਸੰਗਤ ਹੈ ਉਹਨੇ ਇਹਨਾਂ ਨੂੰ ਆਪਣੇ ਸਾਹਮਣੇ ਜਵਾਬਦੇਹ ਬਣਾਉਣਾ, ਜਿਵੇਂ ਕਪੂਰ ਸਿੰਘ ਨੇ ਬਣਾਇਆ, ਉਦੋਂ ਤੁਹਾਡੇ ਕੋਲ ਪਾਤਸ਼ਾਹੀ ਦਾ ਵਾ, ਉਦੋਂ ਹੀ ਤੁਹਾਡੇ ਕੋਲ ਰਾਜ ਸੱਤਾ। ਅਸੀਂ ਬਦਲਾਅ ਲਿਆਉਣ ਦਾ ਯਤਨ ਤਾਂ ਕਰੀਏ। ਹੁਣ ਬਦਲਾਅ ਕਿੱਥੋਂ ਆਊਗਾ? ਹੁਣ ਮੇਰੀਆਂ ਭੈਣਾਂ, ਹੁਣ ਤੁਸੀਂ ਜਿੰਨਾ ਗੁੱਸਾ ਕਰਨਾ ਮੇਰੇ ਤੇ ਕਰ ਲਿਓ, ਕਿਉਂਕਿ ਹੁਣ ਮੈਂ ਗੱਲ ਤੁਹਾਨੂੰ ਸੰਬੋਧਿਤ ਹੋ ਕੇ ਕਰਨੀ ਹੈ। ਸਾਡੇ ਬੱਚੇ ਧਰਮ ਤੋਂ ਦੂਰ ਨੇ, ਸਾਰਿਆਂ ਦੇ ਘਰਾਂ 'ਚ ਚਿੰਤਾ ਹੈ, ਬੱਚਾ ਗੁਰਦੁਆਰੇ ਆਉਣ ਨੂੰ ਤਿਆਰ ਨਹੀਂ, ਬੱਚਾ ਇਤਿਹਾਸ ਨੂੰ ਪੜ੍ਹਨ ਨੂੰ ਤਿਆਰ ਨਹੀਂ। ਕਦੀ ਆਪਣੇ ਆਪ ਨੂੰ ਸਵਾਲ ਕੀਤਾ, ਗੋਦ 'ਚੋਂ ਦਿੱਤਾ ਕੀ ਅਸੀਂ? ਮੈਂ ਇੱਕ ਉਦਾਹਰਨ ਦੇ ਕੇ ਗੱਲ ਖਤਮ ਕਰ ਦੇਣ ਲੱਗਾ। ਗੁਲਾਮ ਕਾਦਰ ਰੋਹਿਲਾ ਰੋਹਿਲਖੰਡ ਦੇ ਵਿੱਚੋਂ ਦਿੱਲੀ ਦੇ ਉੱਪਰ ਕਬਜ਼ਾ ਕਰਦਾ ਹੈ, ਦਿੱਲੀ ਦੇ ਬਾਦਸ਼ਾਹ ਸ਼ਾਹ ਮੁਹੰਮਦ ਨੂੰ ਹਰਾ ਦਿੰਦਾ ਹੈ, ਤੈਮੂਰ ਦੇ ਖਾਨਦਾਨ ਦਾ ਬਾਦਸ਼ਾਹ ਹਰਾ ਦਿੰਦਾ। ਆਪਣੇ ਇੱਕ ਵਜ਼ੀਰ ਦੇ ਨਾਲ ਸਲਾਹ ਕਰਦਾ, ਕਹਿੰਦਾ ਬੇਸ਼ੱਕ ਦਿੱਲੀ ਨੂੰ ਜਿੱਤ ਲਿਆ, ਪਰ ਮਨ 'ਚ ਇੱਕ ਡਰ ਰਹਿੰਦਾ ਹਰ ਵੇਲੇ। ਤੁਹਾਨੂੰ ਪਤਾ ਨਾ, ਇੱਕ ਉਹ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਕਿਤੇ ਪੰਡਤ ਨੇ ਜੱਟ ਨੂੰ ਢਾਹ ਲਿਆ ਤੇ ਉੱਤੇ ਬੈਠਾ ਰੋਈ ਜਾਵੇ। ਕੋਈ ਕਹਿੰਦਾ ਵੀ ਤੂੰ ਢਾਹ ਤੇ ਲਿਆ, ਹੁਣ ਰੋਂਦਾ ਕੌਣ ਹੈ? ਕਹਿੰਦਾ ਉੱਠ ਗਿਆ, ਮੈਨੂੰ ਨਹੀਂ ਛੱਡਣਾ। ਕਹਿੰਦਾ ਰੋਂਦਾ ਇਸ ਗੱਲੋਂ ਵੀ ਇੱਕ ਵਾਰੀ ਮੈਂ ਢਾਹ ਲਿਆ, ਪਰ ਹੁਣ ਜਦੋਂ ਇਹਨੇ ਮੇਰੇ ਥੱਲੇ ਉੱਠਣਾ, ਇਹਨੇ ਮੈਨੂੰ ਛੱਡਣਾ ਨਹੀਂ। ਕਹਿੰਦਾ ਰੋਂਦਾ ਇਸ ਗੱਲੋਂ। ਸੋ ਉਹੀ ਹਿਸਾਬ, ਰੋਈ ਜਾਵੇ। ਗੁਲਾਮ ਕਾਦਰ ਰੋਹਿਲੇ ਦੇ ਮਨ 'ਚ ਵੀ ਇਹੀ ਕਿ ਦਿੱਲੀ ਫਤਿਹ ਤੇ ਕਰ ਲਈ ਹੈ, ਹੁਣ ਗਾਂਹ ਕੀ ਬਣੂਗਾ?
ਉਹਦਾ ਵਜ਼ੀਰ ਬੜਾ ਸਿਆਣਾ ਸੀ, ਸਲਾਹ ਪਤਾ ਕੀ ਦਿੰਦਾ? ਕਹਿੰਦਾ ਜੇ ਇਸ ਖਾਨਦਾਨ ਦੀਆਂ ਔਰਤਾਂ 'ਚ ਅਣਖ ਖਤਮ ਹੋ ਜਾਵੇ ਨਾ, ਤੇ ਇਹਨਾਂ ਦੀ ਕੁੱਖ 'ਚੋਂ ਪੈਦਾ ਹੋਣ ਵਾਲੀ ਔਲਾਦ ਕਦੀ ਆਜ਼ਾਦੀ ਦੀ ਗੱਲ ਨਹੀਂ ਕਰੇਗੀ। ਉਹ ਕਹਿੰਦਾ ਹੁਣ ਕੀ ਪਤਾ ਲੱਗੇ, ਕਿਹੜਾ ਪੈਰਾਮੀਟਰ ਹੈ, ਕਿਹੜਾ ਮਾਪਦੰਡ ਹੈ, ਪਤਾ ਲੱਗੇ ਕਿ ਅਣਖ ਖਤਮ ਹੋ ਗਈ ਹੈ। ਹੁਣ ਪੈਰਾਮੀਟਰ ਤਾਂ ਕੋਈ ਨਹੀਂ ਨਾ, ਮੇਰੇ ਮਨ 'ਚ ਕੀ ਹੈ ਤੁਸੀਂ ਥਰਮਾਮੀਟਰ ਲਾ ਕੇ ਥੋੜ੍ਹਾ ਵੇਖ ਲੈਣਾ, ਜਾਂ ਤੁਸੀਂ ਮੈਨੂੰ ਬੀਪੀ ਪੇਟਸ ਲਾ ਕੇ ਥੋੜ੍ਹਾ ਦੱਸ ਸਕਦੇ ਮੇਰੇ ਮਨ 'ਚ ਕੀ ਹੈ। ਮਨ ਤੇ ਚੀਜ਼ ਹੀ ਐਵੇਂ ਦੀ ਹੈ। ਇਸੇ ਕਰਕੇ ਹੁਣ ਤੁਸੀਂ ਵੇਖਦੇ ਇੰਡੀਆ 'ਚ ਗੁਰਦੇ ਵਿਕ ਜਾਂਦੇ ਆ, ਬੰਦੇ ਨੂੰ ਪਤਾ ਨਹੀਂ ਹੁੰਦਾ। ਬੰਦਾ ਆਪਰੇਸ਼ਨ ਕਰਨ ਜਾਂਦਾ ਹੈ ਕਿ ਗੁਰਦੇ 'ਚ ਪੱਥਰੀ ਹੈ, ਜਦੋਂ ਤੀਜੀ ਵਾਰੀ ਸਕੈਂਡਲ ਫਿਰ ਸਾਹਮਣੇ ਆਇਆ ਦਿੱਲੀ ਦੇ ਵਿੱਚ ਇੱਕ ਬਹੁਤ ਵੱਡਾ ਕਿ ਬੰਦੇ ਦੇ ਢਿੱਡ ਪੀੜ ਹੋਈ, ਅਪੈਂਡਿਸਾਈਟਿਸ ਦਾ ਆਪਰੇਸ਼ਨ ਕਰਾਉਣ ਗਿਆ, ਬਾਅਦ ਚ ਸਕੈਨਿੰਗ ਕਰਾਈ, ਇੱਕ ਗੁਰਦਾ ਹੀ ਹੈ ਨਹੀਂ। ਕਹਿੰਦੇ ਚਾਲੀ ਲੱਖ ਦਾ ਵਿਕ ਗਿਆ ਕਿਤੇ। ਵਿਕਦਾ ਕੀ ਹੈ? ਜੋ ਦਿਸਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਇੱਕ ਚੀਜ਼ ਮੈਂ ਵੀ ਖਰੀਦਣੀ ਜਿਹੜੀ ਦਿਸਦੀ ਨਹੀਂ ਹੈ, ਮਨ ਵੇਚੇ ਸਤਿਗੁਰ ਕੇ ਪਾਸ। ਪਾਤਸ਼ਾਹ ਕਹਿੰਦੇ ਮੈਂ ਮਨ ਖਰੀਦਣਾ ਚਾਹੁੰਦਾ, ਮੇਰੀ ਪ੍ਰੀਤ ਗੋਬਿੰਦ ਸਿੰਘ ਜਿਨ ਘਟੇ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸੱਟੇ। ਜਿੱਦਣ ਮਨ ਵੇਚ ਦਿੱਤਾ ਨਾ, ਫਿਰ ਕਿਸੇ ਗੱਲ ਦੀ ਚਿੰਤਾ ਨਹੀਂ। ਔਰ ਇਹੀ ਵੇਚਣਾ ਔਖਾ, ਮਨ ਵੇਚਣਾ ਔਖਾ। ਸੇਵਾ ਤਨ ਦੇ ਨਾਲ ਕਰਨੀ ਬੜੀ ਸੌਖੀ, ਬਚਨ ਨਾਲ ਕਰਨੀ ਬੜੀ ਸੌਖੀ, ਕਰਮ ਦੇ ਨਾਲ ਕਰਨੀ ਬੜੀ ਸੌਖੀ, ਮਨ ਵੇਚ ਕੇ ਸੇਵਾ ਕਰਨੀ ਬਹੁਤ ਔਖੀ। ਪਾਤਸ਼ਾਹ ਕਹਿੰਦੇ ਮੈਂ ਖਰੀਦਣਾ ਹੀ ਉਹ ਜਿਹੜਾ ਨਹੀਂ ਦਿਸਦਾ, ਮਨ ਵੇਚੈ ਸਤਿਗੁਰ ਕੇ ਪਾਸ। ਹੁਣ ਗੁਲਾਮ ਕਾਦਰ ਰੋਹੇਲੇ ਨੂੰ ਉਸਦਾ ਵਜ਼ੀਰ ਸਲਾਹ ਦਿੰਦਾ, ਕਹਿੰਦਾ ਔਰਤਾਂ ਚੋਂ ਅਣਖ ਖਤਮ ਕਰੀਏ। ਕਹਿੰਦਾ ਕੀ ਪਤਾ ਲੱਗੂ ਖਤਮ ਹੋ ਗਈ? ਕਹਿੰਦਾ ਮੈਂ ਤੈਨੂੰ ਇੱਕ ਤਰੀਕਾ ਦੱਸਦਾ। ਉਹ ਜਿਹੜਾ ਤਰੀਕਾ ਅਪਣਾਇਆ ਉਸ ਦਾ ਜ਼ਿਕਰ ਬਾਂਗੇ ਦਰਾ ਕਿਤਾਬ ਦੀ ਇੱਕ ਨਜ਼ਮ ਹੈ ਜ਼ਾਲਿਮ ਰੋਹੇਲਾ, ਉਹਦੇ ਡਾਕਟਰ ਮੁਹੰਮਦ ਇਕਬਾਲ ਨੇ ਉਹਦਾ ਜ਼ਿਕਰ ਕੀਤਾ। ਕਹਿੰਦਾ रोहेला इस कदर जालिम अदू व कीना परवर था, निकाली उसने शाह तैमूरी की आंखें अपने खंजर से। ਕਹਿੰਦਾ ਸਭ ਫਿਰ ਕੀ ਕੀਤਾ, ਉਹਦੇ ਹਰਮ ਦੀਆਂ ਸਾਰੀਆਂ ਔਰਤਾਂ ਨੂੰ ਆਪਣੇ ਹਰਮ ਚ ਲੈ ਆਇਆ। ਇੱਕ ਵੱਡੇ ਕਮਰੇ ਦੇ ਵਿੱਚ ਇੱਕ ਤਖਤ ਦੇ ਉੱਪਰ ਆਪ ਨਿਰਵਸਤਰ ਹੋ ਕੇ ਲੇਟ ਗਿਆ, ਆਪਣੀ ਛਾਤੀ ਦੇ ਉੱਪਰ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਰੱਖ ਦਿੱਤਾ ਤੇ ਤੈਮੂਰ ਦੇ ਖਾਨਦਾਨ ਦੀਆਂ ਸਾਰੀਆਂ ਔਰਤਾਂ ਨੂੰ ਕਹਿੰਦਾ ਨੱਚੋ, ਨਾਚ ਕਰੋ ਨਿਰਵਸਤਰ। ਕਿਸੇ ਨੇ ਨਾਚ ਕਰਨਾ ਸ਼ੁਰੂ ਕਰ ਦਿੱਤਾ, ਕਿਸੇ ਨੇ ਰੋਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਗਾਉਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਖੁਦਾ ਦੇ ਅੱਗੇ ਨਮਾਜ਼ ਪੜ੍ਹਨੀ ਸ਼ੁਰੂ ਕਰਤੀ ਵੀ ਐ ਖੁਦਾਵੰਦ ਹੁਣ ਤੂੰ ਸਾਡੀ ਇੱਜ਼ਤ ਬਚਾ। ਬੜਾ ਚਿਰ ਇਹ ਨਾਟਕ ਚੱਲਦਾ ਰਿਹਾ। ਅਖੀਰ ਉਹ ਉੱਠਿਆ, ਸੌਣ ਦਾ ਨਾਟਕ ਕਰ ਰਿਹਾ ਸੀ ਅੱਖਾਂ ਬੰਦ ਕਰਕੇ। ਅਖੀਰ ਉਸਨੇ ਅੱਖਾਂ ਖੋਲੀਆਂ, ਉੱਠੀਆਂ ਤੇ ਉੱਠ ਕੇ ਪਤਾ ਕੀ ਕਹਿੰਦਾ, ਤੈਮੂਰ ਖਾਨ ਦੀ ਦੀ ਔਰਤੋਂ ਰੁਕ ਜਾਓ, ਹੁਣ ਮੇਰੀ ਗੱਲ ਸੁਣੋ। ਕਹਿੰਦਾ ਮੇਰਾ ਮਸਨਦ ਪੇ ਸੋ ਜਾਨਾ ਬਨਾਵਟ ਥੀ, ਤਕੱਲਫ ਥਾ। ਕਹਿੰਦਾ ਮੈਂ ਇਸ ਮਸਨਦ ਤੇ, ਤਖਤ ਦੇ ਉੱਪਰ ਸੱਚੀ ਨਹੀਂ ਸੀ ਸੁੱਤਾ ਹੋਇਆ, ਨਾਟਕ ਕਰ ਰਿਹਾ ਸੀ ਸੌਣ ਦਾ। ਕਿ ਗਫਲਤ ਦੂਰ ਹੈ ਸ਼ਾਹੇ ਸਪਰਅਰਾਨੇ ਲਸ਼ਕਰ ਸੇ, ਮੈਦਾਨੇ ਜੰਗ 'ਚ ਜੂਝਣ ਵਾਲੀਆਂ ਕੌਮਾਂ ਦੇ ਜਰਨੈਲ ਕਦੀ ਬੇਹੋਸ਼ੀ ਦੀ ਨੀਂਦ ਨਹੀਂ ਸੌਂਦੇ। ਮੈਂ ਤਾਂ ਨਾਟਕ ਕਰ ਰਿਹਾ ਸੀ। ਇਹ ਮਕਸਦ ਥਾ ਮੇਰਾ, ਇਸ ਨਾਟਕ ਦਾ ਪ੍ਰਯੋਜਨ ਕੀ ਸੀ? ਇਹ ਮਕਸਦ ਥਾ ਮੇਰਾ, ਇਨਮੇਂ ਕੋਈ ਤੈਮੂਰ ਕੀ ਬੇਟੀ ਮੁਝੇ ਗਾਫਲ ਸਮਝ ਕਰ ਮਾਰ ਡਾਲੇ ਮੇਰੇ ਖੰਜਰ ਸੇ।
ਤੁਹਾਡੀ ਕਿਸੇ ਔਰਤ ਦੇ ਵਿੱਚ ਅਣਖ ਬਚੀ ਹੁੰਦੀ ਤੇ ਮੇਰੀ ਛਾਤੀ ਤੇ ਪਈ ਤਲਵਾਰ ਨੂੰ ਚੁੱਕ ਕੇ ਮੇਰਾ ਸਿਰ ਧੜ ਤੋਂ ਜੁਦਾ ਕਰ ਦਿੰਦੀ, ਮਗਰ ਜੇ ਰਾਜ ਖੁੱਲ ਗਿਆ ਜ਼ਮਾਨੇ ਭਰ ਸੇ, ਗੈਰਤ ਨਾਮ ਹੈ ਜਿਸਕਾ ਗਈ ਤੈਮੂਰ ਕੇ ਘਰ ਸੇ। ਉਸ ਤੋਂ ਬਾਅਦ ਮੁਗਲ ਰਾਜ ਵੀ ਨਹੀਂ ਕਰ ਸਕੇ, ਕਿਉਂਕਿ ਔਰਤਾਂ ਦੀ ਕੁੱਖ ਚੋਂ ਧਰਮ ਤੇ ਅਣਖ ਖਤਮ ਹੋ ਗਈ। ਮੇਰੀ ਉਹ ਭੈਣੋ, ਇਹ ਗੱਲ ਤੁਹਾਡੇ ਵਾਸਤੇ ਜੇ, ਆਪਣੀ ਕੁੱਖ ਦੇ ਵਿੱਚੋਂ ਧਰਮ ਤੇ ਅਣਖ ਦੀ ਵਿਚਾਰਧਾਰਾ ਨਾ ਖਤਮ ਹੋਣ ਦਿਓ। ਸਮਾਂ ਨਹੀਂ ਬੀਤਿਆ, ਸਾਡੇ ਕੋਲ ਬਹੁਤ ਸਮਾਂ ਹੈ। ਅਸੀਂ ਅੱਜ ਵੀ ਬੱਚਿਆਂ ਨੂੰ ਕੋਲ ਬਿਠਾਈਏ, ਧਰਮ ਦੀ ਵਿੱਦਿਆ ਦਈਏ, ਧਰਮ ਦੇ ਬਾਰੇ ਪੜ੍ਹਾਈਏ, ਉਹਨਾਂ ਦੀ ਗੱਲਾਂ ਦਾ ਜਵਾਬ ਦੇਣ ਦਾ ਯਤਨ ਕਰੀਏ। ਜਵਾਬ ਖੋਜਣ ਲਈ ਕਿਤੇ ਹੋਰ ਜਾਣ ਦੀ ਲੋੜ ਨਹੀਂ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ, ਇੱਥੋਂ ਹਰ ਗੱਲ ਦਾ ਜਵਾਬ ਮਿਲੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਵਕਤ ਜ਼ਿਆਦਾ ਲੈ ਗਿਆ, ਖਿਮਾ ਦਾ ਜਾਚਕ। ਫਤਿਹ ਦੀ ਸਾਂਝ ਪਿਆਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।